ਸੁਣਾ ਦੇ।
ਕਿ ਜਿਹਦਾ ਮੁੱਲ ਨਾ ਕੋਈ, ਐਸੀ ਮੈਂ ਥਾਂ ਦੇਖੀ ਹੈ। ਦਲੇਰੀ ਬਖਸ਼ਦੀ ਬੈਠੀ ਠੰਡੇ ਬੁਰਜ ਅੰਦਰ, ਐਸੀ ਮੈਂ ਮਾਂ ਦੇਖੀ ਹੈ। ਕਿ ਰੱਬ ਦੇ ਇਸ਼ਕ 'ਚ ਨਿਲਾਮ ਹੋਈਆਂ ਚੀਮਿਆਂ ਮੈਂ ਵਫਾਵਾਂ ਦੇਖੀਆਂ ਨੇ। ਸ਼ਹਿਰ ਫਤਿਹਗੜ੍ਹ ਸਾਹਿਬ ਨੂੰ ਸਿਜਦਾ ਕਰਕੇ ਜਾਂਦੀਆਂ ਜਾਂਦੀਆਂ ਮੈਂ ਹਵਾਵਾਂ ਦੇਖੀਆਂ ਨੇ। ਔਰ ਸ਼ਹਿਰ ਫਤਿਹਗੜ੍ਹ ਸਾਹਿਬ ਨੂੰ ਸਿਜਦਾ ਕਰਕੇ ਜਾਂਦੀਆਂ ਜਾਂਦੀਆਂ ਮੈਂ ਹਵਾਵਾਂ ਦੇਖੀਆਂ ਨੇ।
ਲੋ ਮੁਹੱਬਤ ਜਿਨ ਸੇਈ ਸੱਚਿਆਂ, ਜਿਨ ਮਨ ਹੋਰ ਮੁਖ ਹੋਰ, ਸੇ ਕਾਢੇ ਕੱਚਿਆਂ।
ਕਿਆ ਬਾਤ!
ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਬਿਸਰਿਆ ਜਿਨ ਨਾਮ ਸੇ ਭੋਏ ਪਾਰ ਥੀਏ।
ਵਾਹ ਜੀ ਵਾਹ, ਵਾਹ।